ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਇਹ ਵੀਡੀਓ ਵੇਖੋ ਜਿਹੜੀ ਸਕਰੀਨ ਦੇ ਉੱਤੇ ਚੱਲਦੀ ਪਈ ਹੈ, ਫਿਰ ਇਸ ਸਾਧ ਬਾਰੇ ਕਰਦੇ ਹਾਂ ਵਿਚਾਰ, ਜਿਹੜਾ ਸਿੱਖੀ ਦੇ ਉਲਟ ਸਿੱਖੀ ਸਮਝਾਉਂਦਾ।
ਕਹਿੰਦੇ ਨੇ ਇਹ ਅਲਾਊਡ ਨਾ ਕਰੋ।
ਬੜੀ ਅੱਛੀ ਗੱਲ ਹੈ। ਗੁਰੂ ਨਾਨਕ ਸਾਹਿਬ ਵੀ ਨਹੀਂ ਜਾ ਸਕਦੇ ਅੰਦਰ।
ਪਰਨਾ ਪਾਓ, ਸਾਫਾ ਪਾਓ।
ਗੁਰੂ ਨਾਨਕ ਸਾਹਿਬ ਨੇ ਟੋਪੀ ਪਾਈ ਹੋਈ। ਗੁਰੂ ਨਾਨਕ ਸਾਹਿਬ ਨੇ ਟੋਪੀ ਪਾਈ ਹੈ, ਦੇਖੋ।
ਮੈਂ ਮੈਂ ਕੀ ਕਹਿ ਰਿਹਾ, ਜਿਹੜੇ ਗੁਰੂ ਨਾਨਕ ਜੀ ਨੇ ਪ- ਸਾਫਾ ਪਾਇਆ, ਤੁਸੀਂ ਸਾਫਾ ਪਾਇਆ ਨਾ?
ਤੁਸੀਂ ਜੋ ਕਹਿ ਰਹੇ ਹੋ ਮੇਰੀ ਗੱਲ, ਟੋਪੀ ਗੁਰੂ ਨਾਨਕ ਸਾਹਿਬ ਨੇ ਪਾਈ ਹੈ।
ਮੈਂ ਤੁਹਾਨੂੰ ਕੀ ਕਹਿ ਰਿਹਾ, ਤੁਹਾਨੂੰ ਤੁਸੀਂ ਤੁਸੀਂ ਸਾਫਾ ਪਾਇਆ ਨਾ?
ਤੁਸੀਂ ਉਹ ਦੇਖੋ ਉੱਧਰ, ਇੱਧਰ ਧਿਆਨ ਕਰੋ। ਪੰਜ ਪਾਤਸ਼ਾਹੀਆਂ ਨੇ ਟੋਪੀ ਪਾਈ ਹੈ, ਜਰਾ ਇਤਿਹਾਸ ਹੀ ਪੜ੍ਹੇ ਕਰੋ ਆਪਣਾ। ਪੰਜ ਪਾਤਸ਼ਾਹੀਆਂ ਨੇ ਟੋਪੀ ਪਾਈ ਹੈ, ਜਰਾ ਇਤਿਹਾਸ ਹੀ ਪੜ੍ਹੇ ਕਰੋ ਆਪਣਾ।
ਇਤਿਹਾਸ ਪੜ੍ਹਿਆ ਹੋਇਆ ਤੇ ਤੁਸੀਂ ਸਾਫਾ, ਤੇ ਉੱਥੇ ਜਿਹੜੀ ਜਿਹੜੀ ਟੋਪੀ ਹੈ ਨਾ, ਉਹ ਸਾਫਾ ਬਣ ਗਿਆ ਹੈ।
ਦੋ ਮਿੰਟ ਬੈਠ ਸਮਝ ਤਾਂ ਲਓ, ਟੋਪੀ ਬਹਿ ਤਾਂ ਜਾਓ। ਇਹ ਕੀ ਫਿਰ ਸਿੱਖ ਹੋਵੇ, ਸੁਣੋ ਨਾ,
ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੋਈ ਬੰਦਾ ਟੋਪੀ ਪਾ ਕੇ ਆਏਗਾ, ਇਹ ਸਹੀ ਗੱਲ ਹੈ?
ਟੋਪੀ ਟੋਪੀ ਤੇ ਨਹੀਂ ਪਾਣੀ ਜੀ।
ਸਿੱਖ ਹੋਵੇ, ਉਹ ਸਿੱਖ ਹੈ ਕੋਈ
ਨਹੀਂ ਨਹੀਂ, ਸਾਫਾ ਪਾ ਲੈਣਾ।
ਗੁਰੂ ਗ- ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੋਈ ਬੰਦਾ ਵੀ ਪਾ ਕੇ ਟੋਪੀ ਆਏਗਾ, ਇਹ ਸਹੀ
ਕੀ
ਬਾਹਰ ਸਾਫਾ ਹੈ ਨਾ,
ਗੱਲ ਹੈ?
ਟੋਪੀ ਲੋੜ? ਪੰਜ ਪਾਤਸ਼ਾਹੀ ਟੋਪੀ ਪਾਉਂਦੇ ਰਹੇ ਤੁਸੀਂ, ਕਮਾਲ।
ਸਾਫਾ ਪਾ ਲੈ।
ਜਰਾ ਇਤਿਹਾਸ ਪੜੋ ਆਪਣਾ।
ਇਤਿਹਾਸ ਪੜ੍ਹਿਆ ਹੋਇਆ ਹੈ,
ਇਹ ਪੜ੍ਹ ਕੇ ਦੱਸ ਰਹੇ ਹਾਂ।
ਇਤਿਹਾਸ ਪੜ੍ਹਿਆ ਹੋਇਆ ਤਾਂ ਕਹਿ ਰਿਹਾ ਮੈਂ।
ਇਤਿਹਾਸ ਕਿਤੇ ਪੜ੍ਹਿਆ ਨੇ, ਕਿੱਥੇ ਪੜ੍ਹ ਗਏ
ਪਕੜਨਾ।
ਤੇ ਉਹ।
ਪੰਜਾਂ ਪਾਤਸ਼ਾਹੀ।
ਵਾਹਿਗੁਰੂ ਜੀ ਸੰਗਤ ਜੀ, ਜਿਵੇਂ ਤੁਸੀਂ ਵੇਖਿਆ ਵੀਡੀਓ ਦੇ ਵਿੱਚ ਸਾਧ ਕਹਿੰਦਾ ਪਿਆ ਹੈ ਕਿ ਸਾਡੇ ਪੰਜ ਗੁਰੂਆਂ ਨੇ ਟੋਪੀ ਪਾਈ, ਤੇ ਅਸੀਂ ਇਹਨੂੰ ਇਸ ਚੀਜ਼ ਦਾ ਚੈਲੰਜ ਕਰਦੇ ਹਾਂ ਕਿ ਪਹਿਲਾਂ ਇਹ ਪ੍ਰੂਫ ਕਰੂਗਾ ਕਿ ਕਿਹੜੇ ਪੰਜ ਸਾਹਿਬਾਨ ਨੇ ਟੋਪੀਆਂ ਪਾਈਆਂ। ਠੀਕ ਹੈ, ਅਗਰ ਇਹ ਗਲਤ ਸਾਬਤ ਹੁੰਦਾ ਹੈ ਤੇ ਸ਼ੀਸ਼ ਇਹ ਦਊਗਾ ਮਹਾਰਾਜ ਨੂੰ। ਜੇ ਅਸੀਂ ਗਲਤ ਸਾਬਤ ਹੋਏ, ਗੁਰੂ ਕੇ ਖਾਲਸੇ ਗਲਤ ਸਾਬਿਤ ਹੋਏ, ਤਾਂ ਗੁਰੂ ਕੇ ਖਾਲਸੇ ਸ਼ੀਸ਼ ਦੇਣਗੇ ਇਹਨੂੰ, ਕਿ ਕਿਉਂਕਿ ਇਹ ਸਿੱਖਾਂ ਦੇ ਇਤਿਹਾਸ ਨੂੰ ਉਲਟ ਲੋਕਾਂ ਦੇ ਵਿੱਚ ਪਾਉਂਦਾ ਪਿਆ ਤੇ ਇਹ ਜਮਾ ਸਿੰਘ ਬਰਦਾਸ਼ਤ ਨਹੀਂ ਕਰਨਗੇ। ਔਰ ਕਸੋਲ ਦੇ ਵਿੱਚ ਇਹ ਗੁਰੂ ਘਰ ਇਹਨੇ ਬਣਾਇਆ ਹੋਇਆ ਹੈ। ਮੈਨੂੰ ਤਾਂ ਲੱਗਦਾ ਨਹੀਂ ਗੁਰੂ ਘਰ ਹੈ, ਕੀ ਬਣਾਇਆ, ਸਿਰਫ ਧੰਦੇ ਵਾਸਤੇ ਇਹਨੇ ਗੁਰੂ ਘਰ ਦੇ ਅੰਦਰ ਸਾਰੇ ਦੇਵੀ ਦੇਵਤਿਆਂ ਦੀ ਫੋਟੋ, ਗੁਰੂਆਂ ਦੀ ਫੋਟੋ, ਪਤਾ ਨਹੀਂ ਪੀਰ ਪੈਗੰਬਰਾਂ ਦੀ ਫੋਟੋ, ਪਤਾ ਨਹੀਂ ਕੀ ਕੀ ਲਾਇਆ ਫਿਰਦਾ ਹੈ। sikh maryada ਅਨੁਸਾਰ ਸਿੱਖ ਰਹਿਤਨਾਮੇ ਦੇ ਵਿੱਚ ਲਿਖਿਆ ਹੋਇਆ ਹੈ, ਸਿੱਖ ਹੋਵੇ ਸਿਰ ਟੋਪੀ ਧਰੈ, ਸੱਤ ਜਨਮ ਕੋਡੀ ਹੋਏ ਮਰੈ। ਜਦ ਗੁਰੂ ਮਹਾਰਾਜ ਇੰਨੀ ਵੱਡੀ ਗੱਲਾਂ ਕਹਿ ਗਏ ਤਾਂ ਉਹੋ ਜਿਹੇ ਗੁਰੂ ਮਹਾਰਾਜ ਕਿਆ ਸਿਰ ਤੇ ਕਦੀ ਟੋਪੀ ਧਰਨਗੇ? ਇਹ ਸਾਧੂ ਸੰਤ ਜੋ ਵੀ ਜੋ ਵੀ ਗੁਰੂ ਘਰ ਦਾ ਇਹ ਸੇਵਕ ਬਣਿਆ ਹੋਇਆ ਹੈ, ਇਹਨੂੰ ਅਸੀਂ ਪੱਕਾ ਚੈਲੰਜ ਕਰਦੇ ਹਾਂ। ਇਹ ਪਹਿਲਾਂ ਸਾਨੂੰ ਪ੍ਰੂਫ ਕਰੂਗਾ ਤੇ ਸਿਰ ਸਿਰ ਦੀ ਇੱਥੇ ਬਾਜੀ ਏ, ਤੇ ਅਗਰ ਇਹ ਗਲਤ ਹੋਇਆ ਤੇ ਸ਼ੀਸ਼ ਇਹਦਾ ਲਵਾਂਗੇ, ਜੇ ਅਸੀਂ ਗਲਤ ਹੋਏ ਤਾਂ ਸ਼ੀਸ਼ ਆਪਣਾ ਦੇਵਾਂਗੇ ਗੁਰੂ ਮਹਾਰਾਜ ਨੂੰ। ਸੰਗਤ ਜੀ, ਇਸ ਵੀਡੀਓ ਨੂੰ ਇੰਨਾ ਵਾਇਰਲ ਕਰਨਾ ਹੈ ਕਿ ਇਹ ਸਾਧੂ ਸੰਤ ਕੋਲੇ ਵੀਡੀਓ ਜ਼ਰੂਰ ਪਹੁੰਚੇ।